ਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਤਲੂਣੀ ਦੇ ਇੱਕ 36 ਸਾਲ ਦਾ ਨੌਜਵਾਨ ਸੀ ਜਤਿੰਦਰ ਸਿੰਘ ਜਿਹੜੇ ਜਿਹਦੇ ਪਿਤਾ ਜੀ ਸਾਡੇ ਨਾਲ ਖੜੇ ਨੇ ਇੱਥੇ ਡੈੱਡ ਬੋਡੀ ਲੈਣ ਆਏ ਨੇ ਉਹ ਦੁਬਈ ਗਿਆ ਸੀ ਜਿਵੇਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ ਆਪਣੇ ਪਰਿਵਾਰ ਨੂੰ ਆਰਥਿਕ ਹਾਲਤ ਠੀਕ ਕਰਨ ਵਾਸਤੇ ਉੱਥੇ ਰੋਜ਼ਗਾਰ ਵਾਸਤੇ ਉੱਥੇ ਉਹਦੀ ਮੌਤ ਹੋ ਗਈ ਤੇ ਉਹਦੀ ਜਿਹੜੀ লাশ ਆ ਜਦੋਂ ਮਿਲੀ ਆ ਉੱਥੇ ਤੇ ਜਿਹੜੀ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਆ ਦੁਬਈ ਦੀ ਉਹਨਾਂ ਨੇ ਇੰਡੀਅਨ ਐਂਬੈਸੀ ਨਾਲ ਸੰਪਰਕ ਕੀਤਾ ਇੰਡੀਅਨ हाँ जी सत वाहू जी खालसा वाहेगुरु जी की फतेह ਮੇਰਾ ਨਾਮ ਮਾਸਟਰ ਗੁਰਦਿਆਲ ਸਿੰਘ ਪਿੰਡ ਤੁੰਲੀ ਹੈ ਜੀ ਤੇ ਸਾਡਾ ਆਪਣਾ ਭਤੀਜਾ ਜੋ ਕਿ ਡਵਾਈ ਗਿਆ ਹੋਇਆ ਸੀ ਤੇ ਉਸ ਦੀ ਲਾਸ਼ ਲੈਣ ਦੇ ਲਈ ਅਸੀਂ ਇੱਥੇ ਅੰਮ੍ਰਿਤਸਰ 에ਰਪੋਰਟ ਦੇ ਉੱਤੇ ਖੜੇ ਹਾਂ ਤੇ ਸਾਡੇ ਕੋਲ ਉਭਰਾਏ ਸਾਹਿਬ ਜੋ ਡਵਾਈ ਦੇ ਵਿੱਚ ਹਨ ਜੋ ਸੇਵਾ ਕਰ ਰਹੇ ਹਨ ਰੈੱਡ ਬੋਡੀਆਂ ਪੰਜਾਬ ਨੂੰ ਮਗਵਾਰੇ ਹਨ ਤੇ ਉਹਨਾਂ ਦੇ ਨੁਮਾਇंदे ਵੀ ਸਾਡੇ ਨਾਲ ਇੱਥੇ ਖੜੇ ਹਨ ਸਾਡੇ ਕੋਲ ਹਨ ਤੇ ਉਹ ਸਾਡੇ ਨਾਲ ਡੈੱਡ ਬੋਡੀ ਸਾਨੂੰ ਦਵਾ ਕੇ ਫੇਰ ਹੀ ਕਹਿੰਦੇ ਜਾਣ ਜਾਵਾਂਗੇ ਤੋਂ ਜੋ ਜਤਿੰਦਰ ਸਿੰਘ ਮਿਤ੍ਰਕ ਹੈ ਉਸ ਦੀ ਪਤਨੀ ਨੂੰ ਉਹਨਾਂ ਨੇ 2000 ਰੁਪਿਆ ਪਰ ਮੰਥ ਪੈਨਸ਼ਨ ਦਾ ਵੀ ਉਪਰਲਾ ਕੀਤਾ ਹੈ ਤੇ ਇਹ ਜੋ ਸਾਰਾ ਖਰਚਾ ਹੈ ਡੈੱਡ ਬੋਡੀ ਨੂੰ ਲਿਆਉਣ ਦਾ ਇਹ ਉਪਰਾਏ ਸਾਹਿਬ ਦੁਬਈ ਵਾਲੇ ਉਹੀ ਸਾਰਾ ਕਰ ਰਹੇ ਆ ਤੇ ਅਸੀਂ ਇਹਨਾਂ ਦਾ ਆਪਣ ਤਨੂਲੀ ਵਾਲੇ ਸਾਰੇ ਇਹਨਾਂ ਦਾ ਬਹੁਤ ਬਹੁਤ तहे ਦਿਲੋਂ ਸ਼ੁਕਰ ਗੁਜ਼ਾਰਾ ਹਾਂ ਬਹੁਤ ਧੰਨਵਾਦ ਕਰਦੇ ਹਾਂ ਥੈਂਕ ਯੂ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਦਾ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਟੀਮ ਜਿਹੜੀ ਇੱਥੇ ਅੰਮ੍ਰਿਤਸਰ 에어ਪੋਰਟ ਤੇ ਆਈ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਤਲੂਣੀ ਦੇ ਇੱਕ 36 ਸਾਲ ਦਾ ਨੌਜਵਾਨ ਸੀ ਜਤਿੰਦਰ ਸਿੰਘ ਜਿਹਦੇ ਜਿਹਦੇ ਪਿਤਾ ਜੀ ਸਾਡੇ ਨਾਲ ਖੜੇ ਨੇ ਇੱਥੇ ਡੈੱਡ ਬੋਡੀ ਲੈਣ ਆਏ ਨੇ ਉਹ ਦੁਬਈ ਗਿਆ ਸੀ ਜਿਵੇਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ ਆਪਣੇ ਪਰਿਵਾਰ ਨੂੰ ਯਾਰਤਕ ਹਾਲਤ ਠੀਕ ਕਰਨ ਵਾਸਤੇ ਉੱਥੇ ਰੋਜ਼ਗਾਰ ਵਾਸਤੇ ਉੱਥੇ ਉਹਦੀ ਮੌਤ ਹੋ ਗਈ ਤੇ ਉਹਦੀ ਜਿਹੜੀ লাশ ਆ ਜਦੋਂ ਮਿਲੀ ਆ ਉੱਥੇ ਤੇ ਜਿਹੜੀ ਉਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਦੁਬਈ ਦੀ ਉਹਨਾਂ ਨੇ ਇੰਡੀਅਨ ਐਮਬੈਸੀ ਨਾਲ ਸੰਪਰਕ ਕੀਤਾ ਇੰਡੀਅਨ ਐਮਬੈਸੀ ਨੇ ਆਭਰਾਏ ਸਾਹਿਬ ਨੂੰ ਕਿ ਆਭਰਾਏ ਸਾਹਿਬ ਨੇ ਆਪਣੀ ਸ਼ਿਆਹਰਪੁਰ ਦੀ ਟੀਮ ਜਿਹੜੇ ਸਾਡੇ ਆਗੂ ਨੇ ਸਦਾਰਾ ਗਿਆਪਾਲ ਸਿੰਘ ਉਹਨਾਂ ਨਾਲ ਸੰਪਰਕ ਕਰਕੇ ਪਰਿਵਾਰ ਨਾਲ ਸਾਰਾ ਤਾਲਮੇਲ ਬਿਠਾ ਕੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਅੱਜ ਇਹ ਡੈੱਡ ਬੋਡੀ ਜਿਹੜੀ ਭੇਜੀ ਆ ਇਹਦੇ ਵਿੱਚ ਜਿਹੜਾ ਸਾਰਾ ਡੈੱਡ ਬੋਡੀ ਭੇਜਣ ਦੇ ਵਿੱਚ ਖਰਚਾ ਆ ਉਹ ਇੰਡੀਅਨ ਐਮਬੈਸੀ ਨੇ ਤੇ ਜਿਹੜੀ ਜਿਹੜੀ ਮ੍ਰਿਤਕ ਜਤਿੰਦਰ ਸਿੰਘ ਦੇ ਜਿਹੜੇ ਜਿਹੜਾ ਬੀਮਾ ਸੀਗਾ ਇੰਸ਼ੋਰੈਂਸ ਕੰਪਨੀ ਉਹਨਾਂ ਨੇ ਰਲ ਕੇ ਕੀਤਾ ਜੋ ਸਾਰੇ ਕਾਗਜ਼ ਪੱਤਰ ਤਿਆਰ ਕਰਕੇ ਸਰੀ ਅੱਜ ਡੈਡ ਬੋਡੀ ਜਿਹੜੀ ਇਹਨਾਂ ਨੂੰ ਇਹੀ سپਰਦ ਕਰਨ ਇੱਥੇ ਆਏ ਆਂ 에ਰਪੋਰਟ ਦੇ ਉੱਤੇ ਇਹ ਲਗਭਗ ਹੁਣ ਤੱਕ 372 ਜਿਹੜੀਆਂ ਮਰਤਕ ਦੇ ਹਨ ਜਿਹੜੇ ਨੌਜਵਾਨ ਉੱਤੇ ਰੋਜ਼ਗਾਰ ਦੀ ਭਾਲ ਜਾਂਦੇ ਨੇ ਉਹ ਇਸ ਤੋਂ ਪਹਿਲਾਂ ਆ ਚੁੱਕੀਆਂ ਨੇ ਇਹ 373ਵੀਂ ਮਰਤਕ ਸਰੀਰ ਹੈ ਜਿਹੜਾ ਇੱਥੇ ਜਿਹੜਾ ਪਹੁੰਚਿਆ ਜਤਿੰਦਰ ਸਿੰਘ ਦਾ ਇੱਕ ਬਰਾਇ ਸਾਬ ਨੇ ਐਲਾਨ ਕੀਤਾ ਕਿ ਜਿਹੜੀ ਇਸ ਪਰਿਵਾਰ ਦੀ ਕਿਉਂਕਿ ਜਤਿੰਦਰ ਸਿੰਘ ਬਾਰੇ ਦੱਸਿਆ ਗਿਆ ਕਿ ਦੋ ਮਸੂਮ ਬੱਚਿਆਂ ਦਾ ਬਾਪ ਆ ਜਿਹੜੇ ਉਹਦੇ ਮਾਪੇ ਨੇ ਉਹ ਵੀ ਬਹੁਤ ਵਧੀਆ ਉਹਨਾਂ ਦੀ ਪਰਿਵਾਰ ਦੀ ਆਰਥਿਕ ਹਾਲਤ ਵੀ ਵਧੀਆ ਨਹੀਂ ਕਿ ਤੇ ਉਸ ਦੇ ਜਤਿੰਦਰ ਸਿੰਘ ਦੇ ਪਰਿਵਾਰ ਨੂੰ 2000 ਰੁਪਿਆ ਮਹੀਨਾ ਜਿਹੜੀ ਪੈਨਸ਼ਨ ਆ ਉਹ ਸ਼ੁਰੂ ਕਰ ਦਿੱਤੀ ਗਈ ਆ ਜਤਿੰਦਰ ਸਿੰਘ ਦੇ ਭੋਗ ਦੇ ਉੱਤੇ ਸਾਡੀ ਹਿਸ਼ਾਰਪੁਰ ਦੀ ਟੀਮ ਜਿਹੜੀ ਆ ਉਹ ਜਾ ਕੇ ਉੱਥੇ ਪਹਿਲਾ ਚੈੱਕ ਜਿਹੜਾ ਦੇ ਦੇ ਆਵੇਗੀ ਉਹਨਾਂ ਨੂੰ ਸਪੁਰਦ ਕਰਾਵੇਗੀ ਉਸ ਤੋਂ ਬਾਅਦ ਇਹਨਾਂ ਦੇ ਅਕਾਊਂਟ ਤੇ ਵਿੱਚ ਜਤਿੰਦਰ ਸਿੰਘ ਦੇ ਪਰਿਵਾਰ ਦੇ ਅਕਾਊਂਟ ਦੇ ਵਿੱਚ ਜਿਹੜੇ ਆ ਉਹ ਪੈਸੇ ਆ ਜਾ ਕਰਨਗੇ ਸੋ ਸਾਡਾ ਸਾਡੀ ਬੜੀ ਦਲੀ ਹਮਦਰਦੀ ਇਹਨਾਂ ਦੇ ਨਾਲ ਆ ਭਰਾਜ ਸਾਹਿਬ ਬੜੇ ਸ਼ੋਗਰਸਤ ਨਹੀਂ ਹੁੰਦੇ ਨੇ ਜਦੋਂ ਇਹਨਾਂ ਇਹੋ ਜਿਹਿਆਂ ਕੋਈ ਕੰਮ ਕਰਦੇ ਨੇ ਪਰ ਮਜਬੂਰੀ ਇਹ ਹੁੰਦੀ ਆ ਕਿ ਉਹਨਾਂ ਪਰਿਵਾਰਾਂ ਦੀ ਕੋਈ ਬਾਂ ਫੜਨ ਵਾਲਾ ਨਹੀਂ ਹੁੰਦਾ ਜਿਨ੍ਹਾਂ ਦੇ लाडले ਉਹਨਾਂ ਦੇ ਪਿਆਰੇ ਜਿਹੜੇ ਨੇ ਉਥੇ ਇਸ ਇਹਨਾਂ ਹਾਲਾਤਾਂ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ ਮੌਤ ਦਾ ਸੋ ਇਹ ਇਸ ਕੰਮ ਲਈ ਅਸੀਂ ਦਾ